ਲਓ ਜੀ, ਵੋਟਾਂ ਦੇ ਨਤੀਜੇ ਨੇ ਆਮ ਆਦਮੀ ਪਾਰਟੀ ਨੂੰ ਕਾਫੀ ਵੱਡਾ ਝਟਕਾ ਦਿੱਤਾ ਹੈ ਤੇ ਕਾਫੀ ਹੋਸ਼ ਆਈ ਲੱਗਦੀ ਹੈ। ਇਸੇ ਲਈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬਹੁਤ ਵੱਡਾ ਫੈਸਲਾ ਲਿਆ ਹੈ ਤੇ ਹੁਣ ਚੰਡੀਗੜ੍ਹ ਰਹਿਣਾ ਬਦਲ ਕੇ ਤੇ ਉਹ ਜਲੰਧਰ ਰਹਿਣ ਦੇ ਲਈ ਆਏ ਨੇ ਔਰ ਕਿਰਾਏ ਤੇ ਮਕਾਨ ਲੈ ਕੇ ਹੁਣ ਮਹੀਨਾ ਡੇਢ ਮਹੀਨਾ ਉਹ ਜਲੰਧਰ ਰਹਿਣਗੇ। ਤੇ ਕਿਉਂ ਰਹਿਣਗੇ? ਕੀ ਇਸ ਕਰਕੇ ਰਹਿਣਗੇ ਵੀ ਉਹਨਾਂ ਨੇ ਹੁਣ ਜਲੰਧਰ ਤੋਂ ਪੰਜਾਬ ਦੀ ਤਰੱਕੀ ਕਰਨੀ ਹੈ ਜਾਂ ਕੰਮ ਕਰਨੇ ਨੇ, ਜਾਂ ਇਸ ਲਈ ਰਹਿਣਗੇ ਕਿ ਜਲੰਧਰ ਦੇ ਵਿੱਚ ਹੁਣ ਫੇਰ ਇੱਕ ਐਮਐਲਏ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਅੱਗੇ ਪਿਛਲੀਆਂ ਵੋਟਾਂ 'ਚ ਆਮ ਆਦਮੀ ਪਾਰਟੀ ਨਾਲ ਬਹੁਤ ਭੈੜੀ ਹੋਈ ਹੈ। ਤੇਰਾਂ ਜ਼ੀਰੋ ਦੀਆਂ ਗੱਲਾਂ ਸੀ ਤੇ ਤਿੰਨ ਜ਼ੀਰੋ ਰਹਿ ਗਏ। ਇੱਕ ਬਹੁਤ ਵੱਡਾ ਭੁਲੇਖਾ ਆਮ ਆਦਮੀ ਪਾਰਟੀ ਦਾ ਲੋਕਾਂ ਨੇ ਕੱਢਿਆ, ਕਿਉਂਕਿ ਬਾਨਵੇਂ ਦਿੱਤੇ ਸੀ, ਜਿਤਾਏ ਸੀ ਲੋਕਾਂ ਨੇ। ਲੋਕਾਂ ਨੂੰ ਉਮੀਦ ਸੀ ਵੱਡੀ ਤਬਦੀਲੀ ਕਰਨਗੇ, ਇਨਕਲਾਬ ਕਰਨਗੇ, ਜਿਹੜਾ ਵਾਅਦਾ ਕੀਤਾ ਸੀ। ਪਰ ਜਦੋਂ ਲੋਕਾਂ ਨੂੰ ਕੁਝ ਨਜ਼ਰ ਨਹੀਂ ਆਇਆ ਤਾਂ ਫਿਰ ਉਹਨਾਂ ਨੇ ਹੁਣ ਆਮ ਆਦਮੀ ਪਾਰਟੀ ਨੂੰ ਵੀ ਤਾਰੇ ਹੀ ਦਿਖਾਏ ਕਹਿ ਸਕਦੇ ਹਾਂ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪਤਾ ਲੱਗ ਗਿਆ ਵੀ ਹੁਣ ਜਿਹੜਾ ਉਹ ਨਾਅਰਾ ਸੀ, ਬੋਰਡ ਲਾ ਲਾ ਕੇ ਦਿਖਾਇਆ ਪੂਰੇ ਪੰਜਾਬ ਨੂੰ, ਅਖਬਾਰਾਂ 'ਚ ਕਢਾ ਕਢਾ ਕੇ ਕਿ ਸਾਡਾ ਕੰਮ ਬੋਲਦਾ, ਸਾਡਾ ਕੰਮ ਬੋਲਦਾ ਹੈ, ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਨੂੰ ਹੁਣ ਪਤਾ ਲੱਗ ਗਿਆ ਵੀ ਬੋਰਡ ਲਾਉਣ ਨਾਲ ਜਾਂ ਅਖਬਾਰਾਂ 'ਚ ਮਸ਼ਹੂਰੀਆਂ ਦੇ ਕੇ ਕੰਮ ਨਹੀਂ ਬੋਲਣਾ, ਕੰਮ ਬੋਲਣਾ। ਜੇ ਕੰਮ ਕਰਾਂਗੇ ਕੰਮ ਬੋਲੇਗਾ। ਦੇਖੋ, ਹੁਣ ਖਬਰ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਫੈਸਲਾ ਕੀਤਾ ਹੈ ਵੀ ਜਦੋਂ ਤੱਕ ਜਿਮਣੀ ਚੋਣ ਜਿਹੜੀ ਜਲੰਧਰ ਵਾਲੀ, ਜਿੱਥੋਂ ਐਮਐਲਏ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਹੈ, ਉਹ ਸੀਟ ਖਾਲੀ ਹੋਈ ਹੈ, ਹੁਣ ਉਹਦੇ ਤੇ ਦੁਬਾਰਾ ਵੋਟਾਂ ਪੈਣੀਆਂ ਨੇ, ਤੇ ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ ਮੁੱਖ ਮੰਤਰੀ ਭਗਵੰਤ ਮਾਨ ਹੁਣ ਜਲੰਧਰ ਰਹਿਣਗੇ, ਉੱਥੇ ਡੇਰਾ ਡਾਲਣਗੇ, ਉੱਥੇ ਡੇਰਾ ਪਾਉਣਗੇ, ਲੋਕਾਂ 'ਚ ਵਿਚਰਨਗੇ, ਕਿਉਂਕਿ ਹੁਣ ਇੱਕ ਤਰ੍ਹਾਂ ਨਾਲ ਕੁੰਡੀਆਂ ਦੇ ਸਿੰਗ ਵਾਲਾ ਆਮ ਆਦਮੀ ਪਾਰਟੀ ਦੀ ਇੱਜ਼ਤ ਦਾ ਸਵਾਲ ਬਣ ਗਿਆ, ਆਮ ਆਦਮੀ ਪਾਰਟੀ ਦੇ ਵਕਾਰ ਦਾ ਸਵਾਲ ਬਣ ਗਿਆ। ਜੇਕਰ ਆਮ ਆਦਮੀ ਪਾਰਟੀ ਇੰਨੀ ਮਾੜੀ ਹਾਰ ਹੀ ਕਹਿ ਸਕਦੇ ਆ ਇੱਕ ਤਰ੍ਹਾਂ ਨਾਲ, ਤੇਰਾਂ ਤੋਂ ਤਿੰਨ ਤੇ ਸਿਮਟ ਗਈ, ਤਾਂ ਹੁਣ ਜੇਕਰ ਆਮ ਆਦਮੀ ਪਾਰਟੀ ਜਲੰਧਰ ਵਾਲੀ ਸੀਟ ਹਾਰਦੀ ਹੈ, ਜਿਵੇਂ ਕਿ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ ਸੀਗੀ ਔਰ ਸਿਮਰਨਜੀਤ ਮਾਨ ਉੱਥੋਂ ਜਿੱਤ ਗਿਆ ਸੀ, ਜਿਹਨੂੰ ਉਹ ਰਾਜਧਾਨੀ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ, ਜੇ ਹੁਣ ਜਲੰਧਰ ਵਾਲੀ ਸੀਟ ਹਾਰਦੇ ਨੇ, ਨੱਕ ਨਹੀਂ ਰਹਿਣਾ, ਵਕਾਰ ਨਹੀਂ ਰਹਿਣਾ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੈ, ਇੱਕ ਬਹੁਤ ਵੱਡੀ ਚੁਣੌਤੀ ਹੈ ਜਲੰਧਰ ਦੀ ਖਾਲੀ ਸੀਟ ਨੂੰ ਜਿੱਤਣਾ, ਔਰ ਇਸੇ ਲਈ ਉਹਨਾਂ ਨੇ ਇੱਥੇ ਡੇਰਾ ਪਾਉਣ ਦੀ ਸੋਚੀ ਹੈ। ਪਰ ਮੈਨੂੰ ਲੱਗਦਾ ਹੈ ਇਹਦੇ ਨਾਲ ਬਹੁਤਾ ਫਰਕ ਨਹੀਂ ਪੈਣਾ। ਮੈਨੂੰ ਲੱਗਦਾ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਕਿਤੇ ਨਾ ਕਿਤੇ ਭੁਲੇਖੇ 'ਚ ਨੇ ਕਿ ਉੱਥੇ ਰਹਿ ਕੇ ਮੈਂ ਜਿਤਾ ਦੂੰਗਾ। ਦੇਖੋ, ਕੰਮ ਕਰਨੇ ਪੈਣੇ ਨੇ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਚਾਹੇ ਚੰਡੀਗੜ੍ਹ ਰਹਿਣ, ਚਾਹੇ ਉਹ ਆਕਾਸ਼ 'ਚ ਰਹਿਣ ਲੱਗ ਪੈਣ, ਪਰ ਜਿਵੇਂ ਲੋਕਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਆ ਲੈਣ ਦਿਓ, ਹਰੇ ਪੈਨ ਨਾਲ ਸਾਰੀ ਬੇਰੁਜ਼ਗਾਰੀ ਖਤਮ, ਮੇਰੀ ਸਰਕਾਰ ਆ ਲੈਣ ਦਿਓ, ਨਸ਼ਾ ਬਿਲਕੁਲ ਖਤਮ, ਮੇਰੀ ਸਰਕਾਰ ਆ ਲੈਣ ਦਿਓ, ਮਤਲਬ ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਸੀ ਕਿ ਹਜ਼ਾਰ ਰੁਪਈਆ ਹਰ ਇੱਕ ਔਰਤ ਨੂੰ ਮਿਲੇਗਾ ਮਹੀਨੇ ਦਾ, ਮੇਰੀ ਸਰਕਾਰ ਆ ਲੈਣ ਦਿਓ, ਤੁਹਾਨੂੰ ਕਿਤੇ ਵੀ ਗਰੀਬੀ ਜਾਂ ਪੰਜਾਬ ਛੱਡ ਕੇ ਵਿਦੇਸ਼ਾਂ 'ਚ ਜਾਂਦੇ ਮੁੰਡੇ ਨਜ਼ਰ ਨਹੀਂ ਆਉਣਗੇ। ਤਾਂ ਜੇਕਰ ਭਗਵੰਤ ਮਾਨ ਸਾਹਿਬ ਇਹ ਸਾਰਾ ਕੁਝ ਕਰਨ, ਕਰਕੇ ਦਿਖਾ ਦੇਣ, ਤਾਂ ਮੈਨੂੰ ਲੱਗਦਾ ਹੈ ਕਿ ਚੰਡੀਗੜ੍ਹ ਛੱਡ ਕੇ ਜਲੰਧਰ ਨਹੀਂ ਆਉਣਾ ਪਏਗਾ। ਫਿਰ ਚਾਹੇ ਉਹ ਕਿਤੇ ਬੈਠ ਕੇ ਚੋਣ ਲੜ ਲੈਣ, ਫਿਰ ਜਿੱਤਣਗੇ। ਲੋਕ ਕੰਮ ਵੇਖਦੇ ਨੇ, ਲੋਕਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ। ਹੁਣ ਤੁਸੀਂ ਦੇਖੋ, ਨਰਿੰਦਰ ਮੋਦੀ ਸਾਹਿਬ ਨੇ ਪੰਜਾਬ 'ਚ ਆ ਕੇ ਬਥੇਰੀਆਂ ਰੈਲੀਆਂ ਕੀਤੀਆਂ, ਅਮਿਤ ਸ਼ਾਹ ਨੇ ਕੀਤੀਆਂ, ਹੋਰ ਵੱਡੇ ਵੱਡੇ ਨੇਤਾ ਆਏ, ਪਰ ਬੀਜੇਪੀ ਨੂੰ ਪੰਜਾਬ ਨੇ ਇੱਕ ਸੀਟ ਵੀ ਨਹੀਂ ਦਿੱਤੀ। ਹਰਿਆਣੇ ਨੇ ਵੀ ਬਹੁਤ ਵੱਡਾ ਝਟਕਾ ਦਿੱਤਾ ਬੀਜੇਪੀ ਨੂੰ, ਇਸੇ ਤਰ੍ਹਾਂ ਯੂਪੀ ਨੇ ਦਿੱਤਾ। ਰੈਲੀਆਂ ਬਹੁਤ ਕੀਤੀਆਂ, ਲੋਕਾਂ 'ਚ ਬਹੁਤ ਪ੍ਰਚਾਰ ਕੀਤਾ, ਪਰ ਲੋਕ ਹੁਣ ਸਿਆਣੇ ਹੋ ਗਏ ਨੇ। ਲੋਕ ਹੁਣ ਉਹ ਦਸ ਪੰਦਰਾਂ ਦਿਨ ਦਾ ਪ੍ਰਚਾਰ ਜਿਹੜਾ ਵੋਟਾਂ ਦੇ ਦਿਨਾਂ 'ਚ ਕੀਤਾ ਜਾਂਦਾ ਹੈ, ਉਹਨੂੰ ਨਹੀਂ ਦੇਖਦੇ। ਲੋਕ ਹੁਣ ਜਿਹੜੀਆਂ ਵੋਟਾਂ ਦੇ ਦਿਨਾਂ 'ਚ ਆ ਕੇ ਕੋਈ ਜੱਫੀਆਂ ਪਾਉਂਦਾ, ਉਹਨੂੰ ਪਖੰਡ ਸਮਝਦੇ ਨੇ। ਲੋਕਾਂ ਨੂੰ ਸਮਝ ਆਉਣੀ ਸ਼ੁਰੂ ਹੋ ਗਈ, ਇਹ ਸਭ ਬੁੱਧੂ ਬਣਾਉਣ ਦੇ ਤਰੀਕੇ ਨੇ। ਇਸ ਕਰਕੇ ਲੋਕਾਂ ਨੇ ਕੰਮ ਦੇਖਣਾ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਜੇ ਸੱਚੀਓ ਕੰਮ ਕਰਕੇ ਦਿਖਾਉਣ, ਬੇਰੁਜ਼ਗਾਰੀ ਖਤਮ ਕਰਨ, ਨਸ਼ੇ ਖਤਮ ਕਰਨ, ਬੇਰੁਜ਼ਗਾਰੀ ਭੱਤੇ ਦੇਣ, ਅਮੀਰ ਗਰੀਬ ਦਾ ਪਾੜਾ ਖਤਮ ਕਰਨ, ਜੇਕਰ ਮੁੱਖ ਮੰਤਰੀ ਸਾਹਿਬ ਆਪਣੀਆਂ ਗੱਲਾਂ ਤੇ ਖਰੇ ਉਤਰਨ, ਤਾਂ ਮੈਨੂੰ ਲੱਗਦਾ ਹੈ ਕਿਤੇ ਵੀ ਜਾ ਕੇ ਕਿਰਾਏ ਦੇ ਘਰ ਲੈ ਕੇ ਰਹਿਣ ਦੀ ਲੋੜ ਨਹੀਂ ਪਵੇਗੀ। ਵਰਨਾ ਜਿੰਨੇ ਮਰਜ਼ੀ ਘਰ ਲੈ ਲੈਣ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਹੁਣ ਤੁਸੀਂ ਦੇਖੋ, ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਨੇ ਆ ਪਿਛਲੀਆਂ ਵੋਟਾਂ 'ਚ ਪੰਜਾਬ 'ਚ ਪੂਰਾ ਜ਼ੋਰ ਲਾਇਆ। ਕਿਹੜੇ ਹਲਕਾ ਜਿੱਥੇ ਭਗਵੰਤ ਮਾਨ ਸਾਹਿਬ ਨਹੀਂ ਗਏ ਪ੍ਰਚਾਰ ਕਰਨ? ਕੇਜਰੀਵਾਲ ਸਾਹਿਬ ਆਏ, ਉਹਨਾਂ ਨੇ ਪੰਜਾਬ ਦੇ ਵਿੱਚ ਜੇਲ੍ਹ ਤੋਂ ਬਕਾਇਦਾ ਛੁੱਟੀ ਲੈ ਕੇ ਪ੍ਰਚਾਰ ਕੀਤਾ, ਦਿੱਲੀ ਤੇ ਪੰਜਾਬ ਦੋਵਾਂ ਥਾਵਾਂ ਤੇ। ਦਿੱਲੀ ਵੀ ਬੁਰੀ ਤਰ੍ਹਾਂ ਹਾਰ ਗਈ ਆਮ ਆਦਮੀ ਪਾਰਟੀ। ਦਿੱਲੀ ਦੀਆਂ ਸੱਤ ਸੀਟਾਂ ਸੀ, ਦਿੱਲੀ ਚੋਂ ਇੱਕ ਵੀ ਸੀਟ ਆਮ ਆਦਮੀ ਪਾਰਟੀ ਨੂੰ ਨਹੀਂ ਮਿਲੀ। ਪੰਜਾਬ ਦੇ ਵਿੱਚ ਸਿਰਫ ਤਿੰਨ, ਸਿਰਫ ਤਿੰਨ ਦਾ ਮਤਲਬ ਸਰਕਾਰ ਹੋਣ ਕਰਕੇ ਤਿੰਨ ਹੋ ਗਈਆਂ। ਜੇਕਰ ਕਾਂਗਰਸ ਥੋੜਾ ਹੋਰ ਜ਼ੋਰ ਲਾ ਦਿੰਦੀ ਤਾਂ ਦੋ ਸੀਟਾਂ ਹੋਰ ਆਮ ਆਦਮੀ ਦੀਆਂ ਘਟ ਜਾਣੀਆਂ ਸੀ। ਕਾਂਗਰਸ ਨੇ ਉਹਨਾਂ ਸੀਟਾਂ ਤੇ ਬਹੁਤਾ ਪਲਾਨਿੰਗ ਨਾਲ ਤੇ ਇਕਜੁੱਟਤਾ ਨਾਲ ਜ਼ੋਰ ਨਹੀਂ ਲਾ ਸਕੇ ਉਹ, ਨਹੀਂ ਤਾਂ ਆਮ ਆਦਮੀ ਪਾਰਟੀ ਦੀ ਇੱਕੋ ਸੀਟ ਰਹਿ ਜਾਣੀ ਸੀ ਸੰਗਰੂਰ ਵਾਲੀ।
ਤੇ ਇਸ ਟਾਈਮ ਭਗਵੰਤ ਮਾਨ ਸਾਹਿਬ ਹੋਰਾਂ ਨੇ ਜਿਹੜਾ ਇਹ ਫੈਸਲਾ ਕੀਤਾ ਹੈ ਕਿ ਹੁਣ ਜਲੰਧਰ ਡੇਰੇ ਡਾਲਣੇ ਨੇ, ਹੁਣ ਜਲੰਧਰ ਤੋਂ ਆ ਕੇ ਚੋਣ ਲੜਨੀ ਹੈ, ਇਹ ਕਿੰਨਾ ਰੰਗ ਲਿਆਏਗੀ ਇਹ ਗੱਲ ਆਉਣ ਵਾਲਾ ਟਾਈਮ ਦੱਸੇਗਾ। ਪਰ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਰਿਹਾਇਸ਼ ਬਦਲਣ ਦੀ ਨਹੀਂ, ਨੀਤੀ ਬਦਲਣ ਦੀ ਲੋੜ ਹੈ। ਅਖਬਾਰਾਂ 'ਚ ਤੇ ਇਸ਼ਤਿਹਾਰਾਂ 'ਚ ਕੰਮ ਬੋਲਦਾ ਛੱਡੋ, ਕੰਮ ਨੂੰ ਬੋਲਣ ਲਾ ਦਿਓ। ਭ੍ਰਿਸ਼ਟਾਚਾਰ ਪੰਜਾਬ 'ਚ ਖਤਮ ਨਹੀਂ ਹੋਇਆ, ਰਿਸ਼ਵਤਖੋਰੀ ਖਤਮ ਨਹੀਂ ਹੋਈ, ਨਸ਼ੇ ਖਤਮ ਨਹੀਂ ਹੋਏ, ਬੇਰੁਜ਼ਗਾਰੀ ਖਤਮ ਨਹੀਂ ਹੋਈ, ਔਰ ਪੰਜਾਬ ਦੇ ਅੰਦਰ ਜੇ ਤੁਸੀਂ ਇਹ ਚੀਜ਼ਾਂ ਕਰ ਦੋ, ਸੱਚੀਓ ਤੁਸੀਂ ਕਹਿੰਦੇ ਸੀ ਨਾ ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਅਸੀਂ ਪ੍ਰਚਾਰ ਨਹੀਂ ਕਰਿਆ ਕਰਾਂਗੇ, ਅਸੀਂ ਲੋਕ ਸਾਡੇ ਕੰਮ ਵੇਖ ਕੇ ਵੋਟ ਪਾਇਆ ਕਰਨਗੇ, ਤਾਂ ਫਿਰ ਇੰਜ ਸੰਭਵ ਵੀ ਹੋ ਸਕਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।